ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਵੀਰਪਾਲ ਕੌਰ ਅਤੇ ਪੰਜਾਬੀ ਫੈਕਟੋਪੀਡੀਆ ਤੇ ਤੁਹਾਡਾ ਸਵਾਗਤ ਹੈ। ਇਤਿਹਾਸ ਵਿੱਚ ਕਈ ਮਹਾਨ ਸਭਿਅਤਾਵਾਂ ਆਈਆਂ ਅਤੇ ਗਈਆਂ, ਪਰ ਕੋਈ ਵੀ ਪ੍ਰਾਚੀਨ ਮਿਸਰ ਜਿੰਨਾ ਰਹੱਸਮਈ ਅਤੇ ਮਨਮੋਹਕ ਨਹੀਂ ਹੈ। ਜਦੋਂ ਅਸੀਂ ਮਿਸਰ ਦਾ ਨਾਮ ਸੁਣਦੇ ਹਾਂ ਤਾਂ ਸਾਡੀਆਂ ਅੱਖਾਂ ਸਾਹਮਣੇ ਰੇਤ ਦੇ ਸਮੁੰਦਰ ਵਿੱਚ ਖੜ੍ਹੇ ਵਿਸ਼ਾਲ ਪਿਰਾਮਿਡ, ਮਨੁੱਖ ਦੇ ਸਿਰ ਵਾਲੇ ਸ਼ੇਰ ਦੀ ਮੂਰਤੀ ਯਾਨੀ ਸਫਿੰਕਸ ਅਤੇ ਸੋਨੇ ਨਾਲ ਲੱਦੇ ਫ਼ਿਰਊਨਾਂ ਦੀਆਂ ਤਸਵੀਰਾਂ ਆ ਜਾਂਦੀਆਂ ਹਨ। ਇਹ ਇੱਕ ਅਜਿਹੀ ਸਭਿਅਤਾ ਸੀ ਜਿਸ ਨੇ ਤਿੰਨ ਹਜ਼ਾਰ ਸਾਲਾਂ ਤੋਂ ਵੱਧ ਸਮੇਂ ਤੱਕ ਦੁਨੀਆ 'ਤੇ ਆਪਣੀ ਛਾਪ ਛੱਡੀ। ਪਰ ਇਹ ਸਭ ਕੁਝ ਇੱਕ ਮਾਰੂਥਲ ਦੇ ਵਿਚਕਾਰ ਕਿਵੇਂ ਸੰਭਵ ਹੋਇਆ? ਨਦੀਆਂ ਦੇ ਕਿਨਾਰੇ ਹਮੇਸ਼ਾ ਤੋਂ ਹੀ ਇਨਸਾਨਾਂ ਦਾ ਘਰ ਰਹੇ ਹਨ, ਕਿਉਂਕਿ ਉਹ ਬਹੁਤ ਉਪਜਾਊ ਹੁੰਦੇ ਹਨ ਅਤੇ ਜੀਵਨ ਦਾ ਸਮਰਥਨ ਕਰ ਸਕਦੇ ਹਨ। ਇਸੇ ਕਾਰਨ ਕਰਕੇ ਨੀਲ ਨਦੀ ਦੇ ਕਿਨਾਰਿਆਂ 'ਤੇ ਦੁਨੀਆ ਦੀ ਸਭ ਤੋਂ ਵੱਡੀ ਪ੍ਰਾਚੀਨ ਸਭਿਅਤਾਵਾਂ ਵਿੱਚੋਂ ਇੱਕ, ਪ੍ਰਾਚੀਨ ਮਿਸਰੀ ਸਭਿਅਤਾ ਨੇ ਜਨਮ ਲਿਆ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਮਹਾਨ ਸਭਿਅਤਾ ਦੇ ਰਾਜ਼ਾਂ ਨੂੰ ਖੋਲ੍ਹਾਂਗੇ। ਇੱਕ ਨਦੀ ਨੇ ਇੱਕ ਮਾਰੂਥਲ ਦੇ ਵਿਚਕਾਰ ਦੁਨੀਆ ਦੀ ਸਭ ਤੋਂ ਮਹਾਨ ਸਭਿਅਤਾਵਾਂ ਵਿੱਚੋਂ ਇੱਕ ਨੂੰ ਕਿਵੇਂ ਜਨਮ ਦਿੱਤਾ? ਪ੍ਰਾਚੀਨ ਮਿਸਰੀ ਲੋਕਾਂ ਨੇ ਹਜ਼ਾਰਾਂ ਸਾਲ ਪਹਿਲਾਂ ਬਿਨਾਂ ਆਧੁਨਿਕ ਮਸ਼ੀਨਾਂ ਦੇ ਪਿਰਾਮਿਡ ਵਰਗੇ ਵਿਸ਼ਾਲ ਢਾਂਚੇ ਕਿਵੇਂ ਬਣਾਏ? ਮਮੀ ਬਣਾਉਣ ਦੀ ਰਹੱਸਮਈ ਪ੍ਰਕਿਰਿਆ ਕੀ ਸੀ ਅਤੇ ਉਹ ਮੌਤ ਤੋਂ ਬਾਅਦ ਦੀ ਜ਼ਿੰਦਗੀ ਬਾਰੇ ਕੀ ਸੋਚਦੇ ਸਨ? ਅਤੇ ਸਫਿੰਕਸ, ਜਿਸ ਦਾ ਸਰੀਰ ਸ਼ੇਰ ਦਾ ਅਤੇ ਸਿਰ ਇਨਸਾਨ ਦਾ ਹੈ, ਦਾ ਅਸਲ ਰਾਜ਼ ਕੀ ਹੈ? ਆਓ ਇਸ ਸੁਨਹਿਰੀ ਰੇਤ ਦੇ ਸਮੇਂ ਵਿੱਚ ਇੱਕ ਰੋਮਾਂਚਕ ਸਫ਼ਰ 'ਤੇ ਚੱਲੀਏ। ਇੱਕ ਨਦੀ ਨੇ ਇੱਕ ਮਾਰੂਥਲ ਦੇ ਵਿਚਕਾਰ ਦੁਨੀਆ ਦੀ ਸਭ ਤੋਂ ਮਹਾਨ ਸਭਿਅਤਾਵਾਂ ਵਿੱਚੋਂ ਇੱਕ ਨੂੰ ਕਿਵੇਂ ਜਨਮ ਦਿੱਤਾ? ਇਸ ਦਾ ਸਧਾਰਨ ਜਵਾਬ ਹੈ ਨੀਲ ਨਦੀ। ਪ੍ਰਾਚੀਨ ਮਿਸਰ ਪੂਰੀ ਤਰ੍ਹਾਂ ਨੀਲ ਨਦੀ ਦਾ ਤੋਹਫ਼ਾ ਸੀ। ਇਹ ਨਦੀ ਦੁਨੀਆ ਦੇ ਸਭ ਤੋਂ ਵੱਡੇ ਗਰਮ ਮਾਰੂਥਲ ਸਹਾਰਾ ਦੇ ਵਿਚਕਾਰੋਂ ਲੰਘਦੀ ਹੈ। ਇਸ ਮਾਰੂਥਲ ਵਿੱਚ ਜਿੱਥੇ ਦੂਰ-ਦੂਰ ਤੱਕ ਜ਼ਿੰਦਗੀ ਦਾ ਕੋਈ ਨਾਮੋ-ਨਿਸ਼ਾਨ ਨਹੀਂ ਹੈ, ਉੱਥੇ ਨੀਲ ਨਦੀ ਆਪਣੇ ਕਿਨਾਰਿਆਂ 'ਤੇ ਹਰਿਆਲੀ ਅਤੇ ਜੀਵਨ ਦੀ ਇੱਕ ਪਤਲੀ ਪਰ ਬਹੁਤ ਉਪਜਾਊ ਪੱਟੀ ਬਣਾਉਂਦੀ ਹੈ। ਹਰ ਸਾਲ ਗਰਮੀਆਂ ਵਿੱਚ ਨੀਲ ਨਦੀ ਵਿੱਚ ਇੱਕ ਅਨੁਮਾਨਿਤ ਹੜ੍ਹ ਆਉਂਦਾ ਸੀ। ਇਹ ਹੜ੍ਹ ਇਥੋਪੀਆ ਦੇ ਪਹਾੜਾਂ ਤੋਂ ਆਪਣੇ ਨਾਲ ਬਹੁਤ ਸਾਰੀ ਕਾਲੀ ਉਪਜਾਊ ਮਿੱਟੀ ਲੈ ਕੇ ਆਉਂਦਾ ਸੀ। ਜਦੋਂ ਹੜ੍ਹ ਦਾ ਪਾਣੀ ਉਤਰਦਾ ਤਾਂ ਇਹ ਉਪਜਾਊ ਮਿੱਟੀ ਨਦੀ ਦੇ ਕਿਨਾਰਿਆਂ 'ਤੇ ਜਮ੍ਹਾਂ ਹੋ ਜਾਂਦੀ, ਜਿਸ ਨਾਲ ਜ਼ਮੀਨ ਖੇਤੀ ਲਈ ਬਹੁਤ ਵਧੀਆ ਹੋ ਜਾਂਦੀ। ਇਸ ਉਪਜਾਊ ਜ਼ਮੀਨ ਕਾਰਨ ਮਿਸਰੀ ਲੋਕ ਆਸਾਨੀ ਨਾਲ ਕਣਕ, ਜੌਂ ਅਤੇ ਹੋਰ ਫਸਲਾਂ ਉਗਾ ਸਕਦੇ ਸਨ, ਜਿਸ ਨਾਲ ਉਹਨਾਂ ਕੋਲ ਹਮੇਸ਼ਾ ਲੋੜ ਤੋਂ ਵੱਧ ਭੋਜਨ ਹੁੰਦਾ ਸੀ। ਇਹੀ ਭੋਜਨ ਦੀ ਸੁਰੱਖਿਆ ਸੀ ਜਿਸ ਨੇ ਉਹਨਾਂ ਨੂੰ ਇੱਕ ਸਥਿਰ ਅਤੇ ਗੁੰਝਲਦਾਰ ਸਮਾਜ ਬਣਾਉਣ ਦੇ ਯੋਗ ਬਣਾਇਆ। ਲੋਕ ਕਿਸਾਨਾਂ ਤੋਂ ਇਲਾਵਾ ਕਾਰੀਗਰ, ਪੁਜਾਰੀ, ਸੈਨਿਕ ਅਤੇ ਸ਼ਾਸਕ ਬਣ ਸਕੇ। ਨੀਲ ਨਦੀ ਸਿਰਫ਼ ਖੇਤੀ ਲਈ ਹੀ ਨਹੀਂ, ਬਲਕਿ ਇਹ ਆਵਾਜਾਈ ਲਈ ਇੱਕ ਕੁਦਰਤੀ ਹਾਈਵੇ ਵੀ ਸੀ, ਜਿਸ 'ਤੇ ਕਿਸ਼ਤੀਆਂ ਰਾਹੀਂ ਲੋਕ ਅਤੇ ਸਮਾਨ, ਇੱਥੋਂ ਤੱਕ ਕਿ ਪਿਰਾਮਿਡ ਬਣਾਉਣ ਲਈ ਲੱਖਾਂ ਟਨ ਪੱਥਰ ਵੀ ਢੋਏ ਜਾਂਦੇ ਸਨ। ਨੀਲ ਨਦੀ ਬਾਰੇ ਤੁਸੀਂ ਸਾਡੇ ਚੈਨਲ 'ਤੇ ਵੀਡੀਓ ਦੇਖ ਸਕਦੇ ਹੋ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦਿੱਤਾ ਹੋਇਆ ਹੈ। ਪ੍ਰਾਚੀਨ ਮਿਸਰੀ ਲੋਕਾਂ ਨੇ ਹਜ਼ਾਰਾਂ ਸਾਲ ਪਹਿਲਾਂ ਬਿਨਾਂ ਆਧੁਨਿਕ ਮਸ਼ੀਨਾਂ ਦੇ ਪਿਰਾਮਿਡ ਵਰਗੇ ਵਿਸ਼ਾਲ ਢਾਂਚੇ ਕਿਵੇਂ ਬਣਾਏ? ਨੀਲ ਨਦੀ ਦੁਆਰਾ ਦਿੱਤੀ ਗਈ ਖੁਸ਼ਹਾਲੀ ਨੇ ਮਿਸਰੀ ਸਭਿਅਤਾ ਨੂੰ ਆਪਣੇ ਸ਼ਾਸਕਾਂ, ਜਿਨ੍ਹਾਂ ਨੂੰ ਫ਼ਿਰਊਨ ਕਿਹਾ ਜਾਂਦਾ ਸੀ, ਲਈ ਅਦਭੁਤ ਮਕਬਰੇ ਬਣਾਉਣ ਦੇ ਯੋਗ ਬਣਾਇਆ। ਫ਼ਿਰਊਨ ਨੂੰ ਸਿਰਫ਼ ਇੱਕ ਰਾਜਾ ਹੀ ਨਹੀਂ, ਬਲਕਿ ਧਰਤੀ 'ਤੇ ਇੱਕ ਜੀਵਤ ਦੇਵਤਾ ਮੰਨਿਆ ਜਾਂਦਾ ਸੀ। ਮਿਸਰੀ ਲੋਕਾਂ ਦਾ ਮੰਨਣਾ ਸੀ ਕਿ ਮੌਤ ਤੋਂ ਬਾਅਦ ਇੱਕ ਹੋਰ ਜ਼ਿੰਦਗੀ ਹੁੰਦੀ ਹੈ ਅਤੇ ਫ਼ਿਰਊਨ ਨੂੰ ਉਸ ਦੂਜੀ ਦੁਨੀਆ ਵਿੱਚ ਰਾਜ ਕਰਨ ਲਈ ਆਪਣੇ ਸਰੀਰ ਅਤੇ ਆਪਣੇ ਖਜ਼ਾਨਿਆਂ ਦੀ ਲੋੜ ਪਵੇਗੀ। ਇਸੇ ਲਈ ਉਹਨਾਂ ਨੇ ਪਿਰਾਮਿਡ ਬਣਾਏ। ਇਹ ਵਿਸ਼ਾਲ ਪੱਥਰ ਦੇ ਮਕਬਰੇ ਸਨ ਜੋ ਫ਼ਿਰਊਨ ਦੀ ਮਮੀ ਅਤੇ ਉਸ ਦੇ ਕੀਮਤੀ ਸਮਾਨ ਨੂੰ ਹਮੇਸ਼ਾ ਲਈ ਸੁਰੱਖਿਅਤ ਰੱਖਣ ਲਈ ਡਿਜ਼ਾਈਨ ਕੀਤੇ ਗਏ ਸਨ। ਗੀਜ਼ਾ ਦਾ ਮਹਾਨ ਪਿਰਾਮਿਡ, ਜੋ ਫ਼ਿਰਊਨ ਖੁਫੂ ਲਈ ਬਣਾਇਆ ਗਿਆ ਸੀ, ਪ੍ਰਾਚੀਨ ਦੁਨੀਆ ਦੇ ਸੱਤ ਅਜੂਬਿਆਂ ਵਿੱਚੋਂ ਇੱਕ ਹੈ ਅਤੇ ਇਕਲੌਤਾ ਹੈ ਜੋ ਅੱਜ ਵੀ ਮੌਜੂਦ ਹੈ। ਇਸ ਨੂੰ ਬਣਾਉਣ ਲਈ ਲਗਭਗ ਤੇਈ ਲੱਖ ਪੱਥਰ ਦੇ ਬਲਾਕਾਂ ਦੀ ਵਰਤੋਂ ਕੀਤੀ ਗਈ ਸੀ, ਜਿਨ੍ਹਾਂ ਵਿੱਚੋਂ ਹਰ ਇੱਕ ਦਾ ਭਾਰ ਔਸਤਨ ਦੋ ਪੁਆਇੰਟ ਪੰਜ ਟਨ ਸੀ। ਇਹਨਾਂ ਨੂੰ ਬਣਾਉਣ ਦੀ ਤਕਨੀਕ ਅੱਜ ਵੀ ਬਹਿਸ ਦਾ ਵਿਸ਼ਾ ਹੈ, ਪਰ ਮੰਨਿਆ ਜਾਂਦਾ ਹੈ ਕਿ ਹਜ਼ਾਰਾਂ ਹੁਨਰਮੰਦ ਮਜ਼ਦੂਰਾਂ, ਨਾ ਕਿ ਗੁਲਾਮਾਂ ਨੇ ਇਸ 'ਤੇ ਕੰਮ ਕੀਤਾ। ਇਹ ਪੱਥਰਾਂ ਨੂੰ ਨੇੜੇ ਦੀਆਂ ਖਾਣਾਂ ਤੋਂ ਕੱਟਦੇ ਸਨ, ਉਹਨਾਂ ਨੂੰ ਨੀਲ ਨਦੀ ਰਾਹੀਂ ਕਿਸ਼ਤੀਆਂ 'ਤੇ ਲਿਆਉਂਦੇ ਸਨ ਅਤੇ ਫਿਰ ਉਹਨਾਂ ਨੂੰ ਵਿਸ਼ਾਲ ਰੈਂਪਾਂ ਦੀ ਮਦਦ ਨਾਲ ਉੱਪਰ ਚੜ੍ਹਾਉਂਦੇ ਸਨ। ਇਹ ਰੈਂਪ ਸਿੱਧੇ ਜਾਂ ਪਿਰਾਮਿਡ ਦੇ ਦੁਆਲੇ ਘੁੰਮਦੇ ਹੋਏ ਹੋ ਸਕਦੇ ਹਨ। ਇਹ ਕੰਮ ਮਨੁੱਖੀ ਮਿਹਨਤ, ਸਟੀਕ ਗਣਿਤ ਅਤੇ ਕਮਾਲ ਦੀ ਸੰਗਠਨਾਤਮਕ ਯੋਗਤਾ ਦਾ ਇੱਕ ਬੇਮਿਸਾਲ ਨਮੂਨਾ ਸੀ। ਮਮੀ ਬਣਾਉਣ ਦੀ ਰਹੱਸਮਈ ਪ੍ਰਕਿਰਿਆ ਕੀ ਸੀ ਅਤੇ ਉਹ ਮੌਤ ਤੋਂ ਬਾਅਦ ਦੀ ਜ਼ਿੰਦਗੀ ਬਾਰੇ ਕੀ ਸੋਚਦੇ ਸਨ? ਪ੍ਰਾਚੀਨ ਮਿਸਰੀ ਲੋਕਾਂ ਲਈ ਮੌਤ ਇੱਕ ਅੰਤ ਨਹੀਂ, ਬਲਕਿ ਇੱਕ ਨਵੀਂ ਯਾਤਰਾ ਦੀ ਸ਼ੁਰੂਆਤ ਸੀ। ਉਹਨਾਂ ਦਾ ਵਿਸ਼ਵਾਸ ਸੀ ਕਿ ਹਰ ਇੱਕ ਇਨਸਾਨ ਦੀ ਇੱਕ ਆਤਮਾ ਹੁੰਦੀ ਹੈ, ਜਿਸ ਦੇ ਦੋ ਹਿੱਸੇ ਹੁੰਦੇ ਹਨ, ਕਾ ਅਤੇ ਬਾ। ਮੌਤ ਤੋਂ ਬਾਅਦ ਇਹ ਆਤਮਾ ਪਰਲੋਕ ਵਿੱਚ ਜਿਉਂਦੀ ਰਹਿੰਦੀ ਹੈ, ਪਰ ਅਜਿਹਾ ਕਰਨ ਲਈ ਉਸ ਨੂੰ ਆਪਣੇ ਸਰੀਰ ਨੂੰ ਪਛਾਣਨ ਦੀ ਲੋੜ ਹੁੰਦੀ ਹੈ। ਜੇਕਰ ਸਰੀਰ ਨਸ਼ਟ ਹੋ ਜਾਂਦਾ ਹੈ, ਤਾਂ ਆਤਮਾ ਹਮੇਸ਼ਾ ਲਈ ਭਟਕਦੀ ਰਹਿੰਦੀ ਹੈ। ਇਸੇ ਵਿਸ਼ਵਾਸ ਕਾਰਨ ਮਮੀਕਰਨ ਦੀ ਪ੍ਰਕਿਰਿਆ ਦਾ ਜਨਮ ਹੋਇਆ। ਇਹ ਸਰੀਰ ਨੂੰ ਸੜਨ ਤੋਂ ਬਚਾਉਣ ਦੀ ਇੱਕ ਬਹੁਤ ਹੀ ਗੁੰਝਲਦਾਰ ਅਤੇ ਵਿਗਿਆਨਿਕ ਪ੍ਰਕਿਰਿਆ ਸੀ। ਸਭ ਤੋਂ ਪਹਿਲਾਂ ਦਿਮਾਗ ਨੂੰ ਇੱਕ ਹੁੱਕ ਦੀ ਮਦਦ ਨਾਲ ਨੱਕ ਰਾਹੀਂ ਬਾਹਰ ਕੱਢਿਆ ਜਾਂਦਾ ਸੀ। ਫਿਰ ਪੇਟ ਵਿੱਚ ਇੱਕ ਚੀਰਾ ਲਗਾ ਕੇ ਫੇਫੜੇ, ਜਿਗਰ ਅਤੇ ਅੰਤੜੀਆਂ ਵਰਗੇ ਅੰਦਰੂਨੀ ਅੰਗਾਂ ਨੂੰ ਬਾਹਰ ਕੱਢ ਲਿਆ ਜਾਂਦਾ ਸੀ। ਦਿਲ ਨੂੰ ਸਰੀਰ ਦੇ ਅੰਦਰ ਹੀ ਛੱਡ ਦਿੱਤਾ ਜਾਂਦਾ ਸੀ, ਕਿਉਂਕਿ ਉਹ ਮੰਨਦੇ ਸਨ ਕਿ ਇਹ ਸੋਚ ਅਤੇ ਭਾਵਨਾਵਾਂ ਦਾ ਕੇਂਦਰ ਹੈ। ਇਹਨਾਂ ਅੰਗਾਂ ਨੂੰ ਸੁਕਾ ਕੇ ਕੈਨੋਪਿਕ ਜਾਰ ਨਾਂ ਦੇ ਵਿਸ਼ੇਸ਼ ਬਰਤਨਾਂ ਵਿੱਚ ਰੱਖਿਆ ਜਾਂਦਾ ਸੀ। ਇਸ ਤੋਂ ਬਾਅਦ ਸਰੀਰ ਨੂੰ ਨੈਟਰੋਨ ਨਾਂ ਦੀ ਇੱਕ ਖਾਸ ਲੂਣ ਨਾਲ ਢੱਕ ਕੇ ਚਾਲੀ ਦਿਨਾਂ ਤੱਕ ਛੱਡ ਦਿੱਤਾ ਜਾਂਦਾ ਸੀ, ਤਾਂ ਜੋ ਉਸ ਵਿੱਚੋਂ ਸਾਰੀ ਨਮੀ ਸੁੱਕ ਜਾਵੇ। ਅੰਤ ਵਿੱਚ ਸੁੱਕੇ ਹੋਏ ਸਰੀਰ ਨੂੰ ਸੈਂਕੜੇ ਮੀਟਰ ਲੰਬੀਆਂ ਲਿਨਨ ਦੀਆਂ ਪੱਟੀਆਂ ਵਿੱਚ ਸਾਵਧਾਨੀ ਨਾਲ ਲਪੇਟਿਆ ਜਾਂਦਾ ਸੀ। ਪੱਟੀਆਂ ਦੇ ਵਿਚਕਾਰ ਸੁਰੱਖਿਆ ਲਈ ਤਵੀਤ ਰੱਖੇ ਜਾਂਦੇ ਸਨ। ਫਿਰ ਇਸ ਮਮੀ ਨੂੰ ਇੱਕ ਤੋਂ ਬਾਅਦ ਇੱਕ ਕਈ ਤਾਬੂਤਾਂ, ਜਿਨ੍ਹਾਂ ਨੂੰ ਸਾਰਕੋਫੈਗਸ ਕਿਹਾ ਜਾਂਦਾ ਹੈ, ਵਿੱਚ ਰੱਖ ਕੇ ਮਕਬਰੇ ਵਿੱਚ ਦਫਨਾ ਦਿੱਤਾ ਜਾਂਦਾ ਸੀ। ਸਫਿੰਕਸ, ਜਿਸ ਦਾ ਸਰੀਰ ਸ਼ੇਰ ਦਾ ਅਤੇ ਸਿਰ ਇਨਸਾਨ ਦਾ ਹੈ, ਦਾ ਅਸਲ ਰਾਜ਼ ਕੀ ਹੈ? ਪਿਰਾਮਿਡ ਦੇ ਨੇੜੇ ਰੇਤ ਵਿੱਚੋਂ ਉੱਭਰਦੀ ਇੱਕ ਹੋਰ ਵਿਸ਼ਾਲ ਅਤੇ ਰਹੱਸਮਈ ਮੂਰਤੀ ਹੈ, ਗੀਜ਼ਾ ਦਾ ਮਹਾਨ ਸਫਿੰਕਸ। ਇਹ ਦੁਨੀਆ ਦੀ ਸਭ ਤੋਂ ਵੱਡੀ ਇੱਕ ਪੱਥਰੀ ਮੂਰਤੀ ਹੈ, ਜਿਸ ਨੂੰ ਇੱਕੋ ਚਟਾਨ ਨੂੰ ਤਰਾਸ਼ ਕੇ ਬਣਾਇਆ ਗਿਆ ਹੈ। ਇਸ ਦਾ ਸਰੀਰ ਇੱਕ ਲੇਟੇ ਹੋਏ ਸ਼ੇਰ ਦਾ ਹੈ ਅਤੇ ਸਿਰ ਇੱਕ ਫ਼ਿਰਊਨ ਦਾ। ਇਹ ਸਦੀਆਂ ਤੋਂ ਇਤਿਹਾਸਕਾਰਾਂ ਅਤੇ ਸੈਲਾਨੀਆਂ ਨੂੰ ਹੈਰਾਨ ਕਰਦੀ ਆ ਰਹੀ ਹੈ। ਇਸ ਨਾਲ ਕਈ ਰਹੱਸ ਜੁੜੇ ਹੋਏ ਹਨ। ਸਭ ਤੋਂ ਵੱਡਾ ਸਵਾਲ ਹੈ ਕਿ ਇਹ ਕਿਸ ਦਾ ਚਿਹਰਾ ਹੈ ਅਤੇ ਇਸ ਨੂੰ ਕਿਸ ਨੇ ਬਣਾਇਆ ਹੈ। ਜ਼ਿਆਦਾਤਰ ਮਿਸਰ ਵਿਗਿਆਨੀ ਮੰਨਦੇ ਹਨ ਕਿ ਸਫਿੰਕਸ ਦਾ ਚਿਹਰਾ ਫ਼ਿਰਊਨ ਖਾਫਰੇ ਦਾ ਹੈ, ਜਿਸ ਨੇ ਗੀਜ਼ਾ ਦਾ ਦੂਜਾ ਸਭ ਤੋਂ ਵੱਡਾ ਪਿਰਾਮਿਡ ਬਣਾਇਆ ਸੀ। ਮੰਨਿਆ ਜਾਂਦਾ ਹੈ ਕਿ ਇਸ ਨੂੰ ਪਿਰਾਮਿਡ ਕੰਪਲੈਕਸ ਦੇ ਇੱਕ ਰਖਵਾਲੇ ਵਜੋਂ ਬਣਾਇਆ ਗਿਆ ਸੀ, ਜੋ ਸ਼ੇਰ ਦੀ ਤਾਕਤ ਅਤੇ ਫ਼ਿਰਊਨ ਦੀ ਬੁੱਧੀ ਨੂੰ ਦਰਸਾਉਂਦਾ ਹੈ। ਇੱਕ ਹੋਰ ਵੱਡਾ ਰਹੱਸ ਹੈ ਇਸ ਦੀ ਗੁੰਮ ਹੋਈ ਨੱਕ। ਇੱਕ ਆਮ ਕਹਾਣੀ ਇਹ ਹੈ ਕਿ ਨੈਪੋਲੀਅਨ ਦੇ ਸੈਨਿਕਾਂ ਨੇ ਇਸ ਨੂੰ ਤੋਪ ਨਾਲ ਉਡਾ ਦਿੱਤਾ ਸੀ, ਪਰ ਇਹ ਸੱਚ ਨਹੀਂ ਹੈ। ਇਸ ਦੇ ਟੁੱਟਣ ਦੇ ਸਬੂਤ ਨੈਪੋਲੀਅਨ ਦੇ ਆਉਣ ਤੋਂ ਸੈਂਕੜੇ ਸਾਲ ਪਹਿਲਾਂ ਦੇ ਚਿੱਤਰਾਂ ਵਿੱਚ ਮਿਲਦੇ ਹਨ। ਸ਼ਾਇਦ ਇਸ ਨੂੰ ਸਮੇਂ ਦੇ ਨਾਲ ਕੁਦਰਤੀ ਕਾਰਕਾਂ ਕਰਕੇ ਜਾਂ ਕਿਸੇ ਧਾਰਮਿਕ ਕੱਟੜਤਾ ਦੇ ਦੌਰ ਵਿੱਚ ਜਾਣ-ਬੁੱਝ ਕੇ ਤੋੜਿਆ ਗਿਆ ਸੀ। ਸਫਿੰਕਸ ਦੀ ਉਮਰ ਵੀ ਇੱਕ ਬਹਿਸ ਦਾ ਵਿਸ਼ਾ ਹੈ, ਪਰ ਜ਼ਿਆਦਾਤਰ ਸਬੂਤ ਇਸ ਨੂੰ ਲਗਭਗ ਪੰਤਾਲੀ ਸੌ ਸਾਲ ਪੁਰਾਣਾ ਫ਼ਿਰਊਨ ਖਾਫਰੇ ਦੇ ਸਮੇਂ ਦਾ ਹੀ ਦੱਸਦੇ ਹਨ। ਇਹ ਸ਼ਾਨਦਾਰ ਮੂਰਤੀ ਅੱਜ ਵੀ ਚੁੱਪਚਾਪ ਰੇਗਿਸਤਾਨ ਵਿੱਚ ਖੜ੍ਹੀ ਹੈ, ਜਿਵੇਂ ਆਪਣੇ ਅੰਦਰ ਹਜ਼ਾਰਾਂ ਸਾਲਾਂ ਦੇ ਰਾਜ਼ ਛੁਪਾਈ ਬੈਠੀ ਹੋਵੇ। ਤਾਂ ਦੋਸਤੋ, ਇਹ ਸੀ ਪ੍ਰਾਚੀਨ ਮਿਸਰ ਦੀ ਸ਼ਾਨਦਾਰ ਗਾਥਾ। ਇਹ ਇੱਕ ਸਭਿਅਤਾ ਜਿਸ ਨੇ ਨੀਲ ਨਦੀ ਦੇ ਵਰਦਾਨ ਦੇ ਤੇ ਜਨਮ ਲਿਆ, ਜਿਸ ਦੇ ਦੇਵਤਾ ਰਾਜਿਆਂ ਨੇ ਸਦੀਵੀ ਜੀਵਨ ਲਈ ਅਸਮਾਨ ਨੂੰ ਛੂੰਹਦੇ ਪਿਰਾਮਿਡ ਬਣਾਏ ਅਤੇ ਜਿਨ੍ਹਾਂ ਦੀ ਕਲਾ, ਸੱਭਿਆਚਾਰ ਅਤੇ ਗਿਆਨ ਨੇ ਦੁਨੀਆ ਤੇ ਡੂੰਘੀ ਛਾਪ ਛੱਡੀ। ਜਿਵੇਂ ਕਿ ਅਸੀਂ ਇਸ ਵੀਡੀਓ ਵਿੱਚ ਦੱਸਿਆ ਹੈ ਕਿ ਇਹ ਮਹਾਨ ਸਭਿਅਤਾ ਲਗਭਗ ਇਕੱਤੀ ਈਸਾ ਪੂਰਵ ਵਿੱਚ ਖਤਮ ਹੋ ਗਈ, ਜਦੋਂ ਆਖਰੀ ਫ਼ਿਰਊਨ ਮਹਾਰਾਣੀ ਕਲੀਓਪੈਟਰਾ ਦੀ ਮੌਤ ਤੋਂ ਬਾਅਦ ਇਹ ਰੋਮਨ ਸਾਮਰਾਜ ਦਾ ਇੱਕ ਸੂਬਾ ਬਣ ਗਈ। ਪਰ ਭਾਵੇਂ ਉਹਨਾਂ ਦਾ ਸਾਮਰਾਜ ਖਤਮ ਹੋ ਗਿਆ, ਉਹਨਾਂ ਦੀ ਵਿਰਾਸਤ ਅੱਜ ਵੀ ਜਿੰਦਾ ਹੈ। ਉਹਨਾਂ ਦੀ ਲਿਖਤ ਹਾਇਰੋਗਲਿਫਸ ਨੇ ਸਾਨੂੰ ਉਹਨਾਂ ਦੇ ਇਤਿਹਾਸ ਨੂੰ ਸਮਝਣ ਵਿੱਚ ਮਦਦ ਕੀਤੀ। ਉਹਨਾਂ ਦਾ ਆਰਕੀਟੈਕਚਰ ਅੱਜ ਵੀ ਇੰਜੀਨੀਅਰਾਂ ਨੂੰ ਹੈਰਾਨ ਕਰਦਾ ਹੈ ਅਤੇ ਉਹਨਾਂ ਦੀਆਂ ਕਹਾਣੀਆਂ ਅਤੇ ਰਹੱਸ ਅੱਜ ਵੀ ਸਾਨੂੰ ਸਾਰਿਆਂ ਨੂੰ ਆਕਰਸ਼ਿਤ ਕਰਦੇ ਹਨ। ਪ੍ਰਾਚੀਨ ਮਿਸਰ ਸਾਨੂੰ ਯਾਦ ਦਿਵਾਉਂਦਾ ਹੈ ਕਿ ਮਨੁੱਖੀ ਸਭਿਅਤਾ ਕਿੰਨੀ ਸ਼ਕਤੀਸ਼ਾਲੀ, ਸਿਰਜਣਾਤਮਕ ਅਤੇ ਨਾਲ ਹੀ ਕਿੰਨੀ ਨਾਜ਼ੁਕ ਹੋ ਸਕਦੀ ਹੈ। ਪੰਜਾਬੀ ਫੈਕਟੋਪੀਡੀਆ ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਇਤਿਹਾਸ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਪ੍ਰਾਚੀਨ ਮਿਸਰ ਬਾਰੇ ਸਭ ਤੋਂ ਦਿਲਚਸਪ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੀ ਜਾਣਕਾਰੀ ਮਿਲਦੀ ਰਹੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।